ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਮਿੰਦਰ ਸਿੰਘ ਜੀ।
ਕੀ ਹੋਇਆ, ਕਿੱਥੇ ਐਕਸੀਡੈਂਟ ਹੋਇਆ?
ਇਹ ਰਾਮਪੁਰ ਇਹਦੇ ਮੇਰਾ ਚੌਥੇ ਹੈ ਇਹ ਨਹੀਂ, ਉਹ ਸੀਗਾ ਟੂਲ ਟੈਕਸ ਕੋਲੇ ਹੋਇਆ।
ਕੀ ਹੋ ਗਿਆ ਸੀਗਾ?
ਮੂਹਰੇ ਕਾਰ ਆਈ ਹੈ ਜੀ, ਕਾਰ ਨੇ ਕੱਟ ਮਾਰਿਆ।
ਅੱਛਾ।
ਕਾਰ ਦੇ ਜਦੋਂ ਕੱਟ ਮਾਰਿਆ, ਬੈਲੈਂਸ ਵਿਗੜ ਗਿਆ ਗੱਡੀ ਦਾ, ਨਾਲ ਨਾਲ ਵਿੱਚ ਵੱਜੀ ਕਾਰ ਤੇ ਨਾਲ ਨਾਲ ਸਾਰੇ ਕਾਰਾਂ ਹੀ ਲੈ ਗਈ ਖਿੱਚ ਕੇ। ਦੋ ਦੋ ਕਾਰਾਂ ਹੋਈਆਂ ਜੀ, ਦੋ।
ਕਿੰਨੀਆਂ ਕਾਰਾਂ ਹੋਈਆਂ ਇਹ 'ਚ? ਕਿੰਨੇ ਜ਼ਖਮੀ ਹੋਏ ਆ?
ਜਦ ਇੱਕ ਮੈਂ ਹੋਇਆ ਜੀ, ਇੱਕ ਡਰਾਈਵਰ ਹੈ ਜੀ ਉਹਦੇ।
ਤੁਸੀਂ ਕਾਹਤੇ ਸੀ?
ਹੈ ਜੀ?
ਤੁਸੀਂ ਕਾਹਤੇ ਸੀ?
ਮੈਂ ਗੱਡੀ ਤੇ ਸੀ ਨਾਲ ਹੀ ਉਹਦੇ।
ਟਰਾਲੇ ਦੇ?
ਹਾਂਜੀ।
ਕਾਰਾਂ ਵੀ ਜ਼ਖਮੀ ਹੋਏ ਆ?
ਹਾਂ, ਕਾਰ ਵਾਲੇ ਪਤਾ ਨਹੀਂ ਜੀ ਆਪਣਾ, ਉਹਦਾ ਪਤਾ ਨਹੀਂ, ਮੈਂ ਤਾਂ ਬੇਹੋਸ਼ ਹੋ ਗਿਆ ਜੀ।
ਲੈ ਕੇ ਕੌਣ ਆਇਆ ਇੱਥੇ?
ਲੈ ਕੇ ਐਂਬੂਲੈਂਸ ਆਈ ਜੀ।
ਮੇਰਾ ਨਾਮ ਕਮਲਦੀਪ ਸਿੰਘ ਹੈ, ਰਾਮਪੁਰਾ ਫੂਲ ਦਾ ਰਹਿਣ ਵਾਲਾ ਜੀ ਮੈਂ। ਇਹਦਾ ਕੈਂਟਰ ਵਾਲੇ ਨੇ ਪਿੱਛੇ ਮਾਰੀ ਹੈ ਗੱਡੀ ਜੀ। ਇਹ ਗੱਡੀਆਂ ਸਾਰੀਆਂ ਖੜੀਆਂ ਸੀਗੀਆਂ, ਫਾਟਕ ਲੱਗਿਆ ਹੋਇਆ ਸੀਗਾ ਤੇ ਪਿੱਛੋਂ ਆ ਕੇ ਕੋਈ ਤੇਜ਼ ਸਪੀਡ ਨਾਲ ਕੈਂਟਰ ਵਾਲੇ ਨੇ, ਜਦ ਉਹਨੂੰ ਸੁਰਤ ਨਹੀਂ ਜਾਂ ਕੁਝ ਹੋ ਗਿਆ ਹੋਊਗਾ ਉਹਨੂੰ ਜੀ, ਉਹਦੇ ਕਰਕੇ ਐਕਸੀਡੈਂਟ ਹੋਇਆ ਸਾਰਾ ਹੀ। ਇਹ ਬੰਦੇ ਬਚਾਇਆ ਸਾਰਿਆਂ ਦਾ ਜੀ ਤੇ ਕੋਈ ਬਾਹਲੀ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ।
ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਜੀ ਵੀ ਇੱਥੇ ਫਾਟਕ ਬੰਦ ਸੀਗਾ ਜੀ। ਕੋਈ 3-400 ਗੱਡੀ ਇੱਥੇ ਮੂਹਰੇ ਖੜੀ ਸੀ ਸਾਡੇ ਜੀ। ਅਸੀਂ ਗੱਡੀਆਂ ਖੜੇ ਸੀ ਲਾਈਨ ਦੇ ਵਿੱਚ ਲਾਈ ਜੀ। ਮਗਰੋਂ ਇੱਕ ਕੈਂਟਰ ਆਇਆ, ਇਹਨੇ ਆ ਕੇ ਚਾਰ ਪੰਜ ਗੱਡੀਆਂ ਚੱਕ ਲਈਆਂ ਮਗਰੋਂ ਜੀ। ਪਤਾ ਨਹੀਂ ਇਹਨੇ ਨਸ਼ਾ ਖਾਧਾ ਕੋਈ, ਪਤਾ ਨਹੀਂ ਕੁਛ ਦੌਰਾ ਪਿਆ ਇਹਨੂੰ, ਪਤਾ ਨਹੀਂ ਕੋਈ ਕੀ ਕੀਤਾ ਕੀ ਨਾ ਕੀਤਾ, ਬ੍ਰੇਕ ਨਹੀਂ ਵੱਜੇ ਜਾਂ ਨੀਂਦ ਆ ਗਈ ਇਹਨੂੰ, ਕੋਈ ਚਾਂਸ ਦਾ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਜੀ।
ਪੰਜ ਛੇ ਗੱਡੀਆਂ ਲਾਈਨ
ਇਹਨੇ ਪੰਜ ਛੇ ਗੱਡੀਆਂ ਲੈਣ ਵਾਰ ਚੱਕ ਲਈਆਂ ਸਾਰੀਆਂ ਜੀ। ਜਾਨੀ ਮਾਨੀ ਨੁਕਸਾਨ ਤੋਂ ਹੈ, ਫ੍ਰੈਕਚਰ ਜ਼ਰੂਰ ਹੋਇਆ ਗੱਡੀਆਂ ਦੇ ਮਾੜੇ ਮੋਟੇ ਨੁਕਸਾਨ ਬੰਦਿਆਂ ਦਾ, ਉਹ ਬੰਦਿਆਂ ਦੇ ਬੱਚਾ ਬਚਦਾ ਜੀ ਪ੍ਰਮਾਤਮਾ ਦੀ ਮਿਹਰ ਕਰਕੇ।
क्या बात हुई रात?
सर, फाटक बंद था, हमारी गाड़ी सभी यहाँ खड़ी थी, पीछे से कैंटर आई और पांच छह गाड़ी को उड़ा के ले गई साथ में। भगवान की दया से किसी को चोट चोट नहीं आई, कुछ फ्रैक्चर हुए हैं, बाकी सब ठीक है जी। गाड़ियों के नुकसान है जी, गाड़ी आप देख लो, सभी गाड़ी पूरी खत्म है जी।